ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੈ ਨਾ ਕੋਇ। ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ। ਭਾਗਾਂ ਵਾਲਿਓ, ਅੱਜ ਦੇ ਇਸ ਸ਼ਲੋਕ ਦੇ ਵਿੱਚ ਭਗਤ ਕਬੀਰ ਜੀ ਸਾਨੂੰ ਸਮਝਾਉਂਦੇ ਨੇ, ਕਬੀਰ ਕਸੌਟੀ ਰਾਮ ਕੀ। ਕਸੌਟੀ ਤੋਂ ਭਾਵ ਹੁੰਦਾ ਹੈ ਪਰਖਣਾ। ਜਿਵੇਂ ਸੋਨੇ ਨੂੰ ਰਗੜ ਕੇ, ਘਸਾ ਕੇ ਪਰਖਿਆ ਜਾਂਦਾ ਹੈ, ਉਸੇ ਤਰ੍ਹਾਂ ਇੱਥੇ ਮਹਾਰਾਜ ਜੀ ਨੇ ਕਸੌਟੀ ਲਫ਼ਜ਼ ਉਚਾਰਨ ਕਰਕੇ ਭਾਵ ਪਰਖਣ ਨੂੰ ਪ੍ਰਗਟ ਕਰਕੇ ਕਿ ਜਿਸ ਤਰ੍ਹਾਂ ਇੱਕ ਸੁਨਿਆਰਾ ਸੋਨੇ ਨੂੰ ਘਸਾ ਕੇ ਇੱਕ ਵੱਟੀ ਦੇ ਉੱਤੇ ਘਸਾ ਕੇ ਉਸ ਦੀ ਸ਼ੁੱਧਤਾ ਨੂੰ ਪਰਖਦਾ ਹੈ ਕਿ ਇਹ ਖਰਾ ਹੈ ਜਾਂ ਖੋਟਾ ਹੈ। ਕਹਿੰਦੇ ਇਸੇ ਤਰ੍ਹਾਂ ਜੋ ਮਨੁੱਖ ਪਰਮੇਸ਼ਵਰ ਦੇ ਪਿਆਰ ਵਿੱਚ ਭਿੱਜਿਆ ਹੋਇਆ ਹੈ, ਜਿਸ ਨੂੰ ਪਰਮੇਸ਼ਵਰ ਦਾ ਰੰਗ ਲੱਗ ਚੁੱਕਿਆ ਹੈ, ਜਿਸ ਦੀ ਸੂਰਤ ਪਰਮੇਸ਼ਵਰ ਦੇ ਵਿੱਚ ਟਿਕ ਚੁੱਕੀ ਹੈ, ਕਹਿੰਦੇ ਪਈ ਉਸ ਨੂੰ ਵੀ ਪਰਖਿਆ ਜਾਂਦਾ ਹੈ, ਉਸ ਦੀ ਵੀ ਪਰਖ ਕੀਤੀ ਜਾ ਸਕਦੀ ਹੈ। ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੇ ਨਾ ਕੋਈ। ਪਰਖ ਕੀ ਹੈ? ਪਰਖ ਹੈ ਕਿ ਉਹਦੇ ਪੱਲੇ ਸੱਚ ਹੈ ਜਾਂ ਝੂਠ। ਇਹ ਕਸੌਟੀ ਹੈ ਰਾਮ ਦੀ, ਕਿ ਉਹ ਸੱਚਮੁੱਚ ਰੱਬ ਨੂੰ ਧਿਆਉਂਦਾ ਹੈ। ਜੇ ਸੱਚਮੁੱਚ ਧਿਆਉਂਦਾ ਹੋਵੇਗਾ, ਸੱਚਮੁੱਚ ਉਹਦੀ ਪ੍ਰੀਤ ਹੋਵੇਗੀ ਤੇ ਉਹਦੇ ਜੀਵਨ ਵਿੱਚ ਸੱਚ ਹੋਵੇਗਾ। ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੇ ਨਾ ਕੋਏ। ਕਹਿੰਦੇ ਪਈ ਇਸ ਰਾਹ ਦੇ ਉੱਤੇ ਤੁਰਨ ਵਾਲੇ, ਇਸ ਰਾਹ ਦੇ ਉੱਤੇ ਤੁਰ ਕੇ ਆਪਣੇ ਮੁਕਾਮ ਨੂੰ ਪਾਉਣ ਵਾਲੇ, ਉਹਨਾਂ ਦੇ ਜੀਵਨ ਵਿੱਚ ਛਲ ਕਪਟ ਨਹੀਂ ਹੁੰਦਾ। ਉਹ ਜਿਸ ਦੇ ਨਾਲ ਪ੍ਰੇਮ ਕਰਦੇ ਨੇ, ਪਿਆਰ ਕਰਦੇ ਨੇ, ਉਹ ਅੰਦਰੋਂ ਬਾਹਰੋਂ ਉਸੀ ਦੇ ਹੁੰਦੇ ਨੇ। ਭਾਗਾਂ ਵਾਲਿਓ, ਸਮਾਜ ਵਿੱਚ ਰਿਸ਼ਤੇ ਹੁੰਦੇ ਨੇ ਪਤੀ ਪਤਨੀ ਦੇ, ਮਾਂ ਪਿਓ ਦਾ ਆਪਣੇ ਬੱਚਿਆਂ ਪ੍ਰਤੀ, ਇੱਕ ਮਿੱਤਰ ਦਾ ਦੂਸਰੇ ਮਿੱਤਰ ਦੇ ਨਾਲ। ਤੁਸੀਂ ਖੁਦ ਸਮਝਦਾਰ ਹੋ, ਗਿਆਨਵਾਨ ਹੋ, ਸੋਚਿਓ, ਵਿਚਾਰਿਓ ਤੇ ਆਪਣੇ ਅੰਦਰ ਝਾਤ ਮਾਰਿਓ, ਆਪਾਂ ਕਿੰਨਾ ਕੁ ਇੱਕ ਦੂਜੇ ਦੇ ਪ੍ਰਤੀ ਵਫਾਦਾਰ ਹਾਂ, ਕਿੰਨਾ ਆਪਾਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਕਿ ਕਿਤੇ ਨਾ ਕਿਤੇ ਸਾਡਾ ਕੋਈ ਸਵਾਰਥ ਤਾਂ ਨਹੀਂ ਜੁੜਿਆ ਹੋਇਆ। ਜਦੋਂ ਅਸੀਂ ਕਿਸੇ ਦਾ ਕੁਝ ਫਾਇਦਾ ਕਰਦੇ ਹਾਂ, ਕਿਸੇ ਦੇ ਨਾਲ ਪਿਆਰ ਕਰਦੇ ਹਾਂ, ਤੇ ਅਸੀਂ ਵੀ ਤਾਂ ਕੁਝ ਉਹਦੇ ਉਹ ਤੋਂ ਚਾਹੁੰਦੇ ਹਾਂ ਕਿ ਵਾਪਸ ਸਾਨੂੰ ਕੁਝ ਮੁੜ ਕੇ ਆਵੇ, ਕੁਝ ਉਸਦੇ ਉਸ ਤੋਂ ਉਸਦੇ ਵੱਲੋਂ ਪ੍ਰਾਪਤ ਹੋਵੇ। ਕਿਤੇ ਨਾ ਕਿਤੇ ਸਾਡਾ ਕੁਝ ਨਾ ਕੁਝ ਸਵਾਰਥ ਜੁੜਿਆ ਹੁੰਦਾ ਹੈ। ਭਾਗਾਂ ਵਾਲਿਓ, ਇਹ ਤਾਂ ਝੂਠ ਨਹੀਂ। ਮਹਾਰਾਜ ਜੀ ਨੇ ਕਿਹਾ, ਜੋ ਸੰਸਾਰ ਜੋ ਦਿਸਦਾ ਰੂਪ ਹੈ ਨਾ, ਜੋ ਸੰਸਾਰ ਮੈਨੂੰ ਦਿਸ ਰਿਹਾ ਹੈ, ਇਹ ਸਾਰਾ ਝੂਠਾ ਹੈ। ਇਸ ਦੇ ਨਾਲ ਪ੍ਰੀਤ ਪਾਉਣ ਵਾਲਾ ਵੀ ਝੂਠਾ ਹੈ। ਹੁਣ ਮਹਾਰਾਜ ਜੀ ਇਹ ਕਹਿ ਰਹੇ ਨੇ ਕਿ ਇਹਦੇ ਨਾਲ ਪ੍ਰੀਤ ਪਾਉਣ ਵਾਲਾ ਵੀ ਝੂਠਾ ਹੈ। ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ। ਕਹਿੰਦੇ ਜਿਹੜੀ ਰਾਮ ਦੀ ਕਸੌਟੀ ਹੈ, ਰਾਮ ਦੇ ਰਾਹ ਦੇ ਉੱਤੇ ਤੁਰਨ ਵਾਲੀ, ਉੱਥੇ ਤੱਕ ਤਾਂ ਕੋਈ ਅਪੜਿਆ ਹੀ ਨਹੀਂ, ਉੱਥੇ ਤਾਂ ਕੋਈ ਟਿਕਦਾ ਹੀ ਨਹੀਂ, ਕਿਉਂਕਿ ਉੱਥੇ ਟਿਕਣ ਦੇ ਵਾਸਤੇ ਜੀਵਨ ਵਿੱਚ ਸੱਚ ਹੋਣਾ ਬਹੁਤ ਜ਼ਰੂਰੀ ਹੈ। ਉਹ ਉਹਦੇ ਜੀਵਨ ਵਿੱਚ ਹੈ ਨਹੀਂ। ਸਮਝੇ ਗੁਰੂ ਪਿਆਰਿਓ? ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ, ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਦੇਖੋ, ਜਿਹੜਾ ਇਸ ਸੰਸਾਰ ਤੋਂ, ਵਿਕਾਰਾਂ ਤੋਂ ਜਿਸ ਨੇ ਖਲਾਸੀ ਪਾ ਲਈ ਹੈ, ਭਾਵ ਜਿਹੜਾ ਮਾਇਆ ਵਿੱਚ ਰਹਿੰਦੇ ਹੋਏ ਵੀ ਆਪਣੇ ਆਪ ਨੂੰ ਜਿਸ ਨੇ ਨਿਰਲੇਪ ਰੱਖਿਆ ਹੋਇਆ ਹੈ, ਉਹ ਇਸ ਕਸੌਟੀ ਤੇ ਖਰਾ ਉਤਰਦਾ ਹੈ। ਝੂਠ ਬੋਲਣ ਵਾਲੇ, ਦੋਗਲੇ ਬੰਦੇ, ਦੋਹਰੀ ਜ਼ਿੰਦਗੀ ਜਿਉਣ ਵਾਲੇ, ਬਾਹਰੋਂ ਕੁਛ ਅੰਦਰੋਂ ਕੁਛ, ਈਰਖਾ ਰੱਖਣ ਵਾਲੇ, ਦਵੇਸ ਰੱਖਣ ਵਾਲੇ, ਝੂਠ ਦਾ ਸਾਥ ਨਿਭਾਉਣ ਵਾਲੇ, ਉਹ ਇਸ ਕਸੌਟੀ ਦੇ ਉੱਤੇ ਖਰੇ ਨਹੀਂ ਉਤਰਦੇ। ਧੋਖਾ ਦੇਣ ਵਾਲੇ ਇਸ ਕਸੌਟੀ ਦੇ ਉੱਤੇ ਖਰੇ ਨਹੀਂ ਉਤਰਦੇ। ਕੇਵਲ ਤਾਂ ਕੇਵਲ ਆਪਣਾ ਪੱਖ ਮਜ਼ਬੂਤ ਰੱਖਣ ਵਾਲੇ ਤੇ ਦੂਜੇ ਦਾ ਪੱਖ ਕਮਜ਼ੋਰ ਰੱਖਣ ਵਾਲੇ, ਆਪਣੀ ਆਪਣੀ ਕੁਰਸੀ ਦਾ ਆਪਣੀ ਕੁਰਸੀ ਦਾ ਮਾਣ ਰੱਖਣ ਵਾਲੇ ਤੇ ਫੈਸਲੇ ਸੁਣਾਉਣ ਵਾਲੇ, ਇਹੋ ਜਿਹੇ ਇਹੋ ਜਿਹੇ ਫੈਸਲੇ ਸੁਣਾਉਣ ਜੋ ਝੂਠ 'ਤੇ ਆਧਾਰਿਤ ਹੋਣ, ਤੇ ਕਹਿੰਦੇ ਇਹੋ ਜਿਹੇ ਰੋਜੀ ਇਹੋ ਜਿਹੀ ਕੁਰਸੀਆਂ 'ਤੇ ਬੈਠੇ ਹੋਏ, ਭਾਵੇਂ ਕਹਿੰਦੇ ਗਿਆਨੀ ਕਿਉਂ ਨਾ ਬੈਠੇ ਹੋਵੇ, ਭਾਵੇਂ ਕਹਿੰਦੇ ਪੰਡਤ ਕਿਉਂ ਨਾ ਬੈਠੇ ਹੋਵੇ, ਭਾਵੇਂ ਕਹਿੰਦੇ ਕਾਜੀ ਕਿਉਂ ਨਾ ਬੈਠੇ ਹੋਵੇ, ਭਾਵੇਂ ਕਹਿੰਦੇ ਬਾਹਮਣ ਕਿਉਂ ਨਾ ਬੈਠੇ ਹੋਵੇ, ਕਹਿੰਦੇ ਕਹਿੰਦੇ ਭਾਵੇਂ ਜੋਗੀ ਕਿਉਂ ਨਾ ਬੈਠ ਜਾਵੇ, ਕਹਿੰਦੇ ਉਸ ਕੁਰਸੀ 'ਤੇ ਜਿਹੜੀ ਕੁਰਸੀ ਨਿਆਂ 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 ਦਿੰਦੀ ਹੈ ਸਾਨੂੰ, ਕਹਿੰਦੇ ਪਰ ਇਹ ਬਾਹਰੀ ਤੌਰ ਤੋਂ ਨੇ। ਆਂਤਰਿਕ ਤੌਰ ਤੋਂ ਅੰਦਰਲੇ ਪਾਸਿਓਂ, ਅੰਦਰਲੇ ਖਾਤੋਂ, ਅੰਦਰਲੇ ਖਾਤੇ ਇਹ ਯਾਰੀਆਂ ਨਿਭਾਉਂਦੇ ਨੇ, ਦੋਸਤੀਆਂ ਨਿਭਾਉਂਦੇ ਨੇ। ਦੂਜੀ ਪਾਰਟੀ ਨੂੰ ਖੁਸ਼ ਕਰਨ ਦੇ ਵਾਸਤੇ, ਇੱਕ ਪਾਰਟੀ ਨੂੰ ਖੁਸ਼ ਕਰਨ ਦੇ ਵਾਸਤੇ ਦੂਜੀ ਪਾਰਟੀ ਦਾ ਨੁਕਸਾਨ ਕਰ ਦਿੰਦੇ ਨੇ, ਦੂਜੀ ਪਾਰਟੀ ਪਾਰਟੀ ਨੂੰ ਝੂਠੀ ਸਾਬਤ ਕਰ ਦਿੰਦੇ ਨੇ। ਇਸੇ ਤਰ੍ਹਾਂ ਪਰਿਵਾਰ ਵਿੱਚ ਹੈ। ਪਰਿਵਾਰ ਵਿੱਚ ਮਨੁੱਖ ਸੱਚਾ ਬਣਨ ਦੇ ਲਈ ਕਿੰਨਾ ਕਿੰਨਾ ਕੁਝ ਕਰਦਾ ਹੈ, ਪਰ ਜੇ ਕੋਈ ਉਹਦੇ ਅੰਦਰ ਝਾਤ ਮਾਰੇ, ਸਮਝ, ਜੇ ਉਹ ਆਪਣੇ ਅੰਦਰ ਵੇਖੇ ਤੇ ਉਸ ਨੂੰ ਪਤਾ ਲੱਗੇ ਕਿ ਉਸ ਤੋਂ ਬੁਰਾ ਇਨਸਾਨ ਤਾਂ ਜ਼ਿੰਦਗੀ ਦੇ ਵਿੱਚ ਕੋਈ ਹੈ ਨਹੀਂ। ਇਸ ਲਈ ਭਾਗਾਂ ਵਾਲਿਓ, ਅੰਦਰੋਂ ਤੇ ਬਾਹਰੋਂ ਅਸੀਂ ਸਾਫ਼ ਹੋਣਾ ਹੈ, ਤਾਂ ਜਾ ਕੇ ਰਾਮ ਕਸੌਟੀ ਤੇ ਅਸੀਂ ਖਰੇ ਉਤਰਾਂਗੇ, ਨਹੀਂ ਤਾਂ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਾਂਗੇ। ਸਾਡੇ ਅੰਦਰ ਅਸ਼ਾਂਤੀ ਰਹੇਗੀ, ਮਨ ਸ਼ਾਂਤ ਨਹੀਂ ਹੋਵੇਗਾ, ਮਨ ਤ੍ਰਿਪਤ ਨਹੀਂ ਹੋਵੇਗਾ, ਹਰ ਸਮੇਂ ਬੇਕਾਰ ਦੀਆਂ ਉਲਝਣਾਂ ਵਿੱਚ ਉਲਝੇ ਰਹਾਂਗੇ। ਇਸ ਕਰਕੇ ਹੋ ਜਿੰਨਾ ਹੋ ਸਕਦਾ ਹੈ ਆਪਣੇ ਅੰਦਰ ਸੱਚ ਲਿਆਉਣ ਦੀ ਹਿੰਮਤ ਰੱਖੋ, ਪਰਮੇਸ਼ਵਰ ਨਾਲ ਪਿਆਰ ਪਾਓ, ਭਗਤੀ ਕਰੋ, ਸਿਮਰਨ ਕਰੋ, ਨਾਮ ਜਪੋ, ਕਿਰਤ ਸੱਚੀ ਕਰੋ, ਕਿਰਤ ਨੂੰ ਝੂਠੀ ਨਾ ਪੈਣ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਹੋਰ ਜਿੰਨੇ ਐਬ ਨੇ, ਹੋਰ ਜਿੰਨੇ ਤੁਹਾਡੇ ਅੰਦਰ ਬੁਰੀਆਂ ਆਦਤਾਂ ਨੇ, ਕਮੀਆਂ ਨੇ, ਉਹ ਐਟੋਮੈਟਿਕ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ ਜਦੋਂ ਤੁਸੀਂ ਤੁਹਾਡੀ ਜਿਹੜੀ ਸੋਚ ਹੈ ਉਹ ਨੇਕ ਹੋ ਜਾਵੇਗੀ, ਨੀਅਤ ਸਾਫ਼ ਹੋ ਜਾਵੇਗੀ। ਦੇਖੋ, ਨੀਅਤ ਸਾਫ਼ ਕਰਨੀ ਪੈਣੀ ਹੈ ਤਾਂ ਹੀ ਜਾ ਕੇ ਸੁਰਤ ਨੇਕ ਹੋਣੀ ਹੈ। ਜੇ ਨੀਅਤ ਸਾਫ਼ ਨਹੀਂ ਕਰਾਂਗੇ, ਜੇ ਇੱਕ ਦੂਜੇ ਨੂੰ ਵੇਖ ਕੇ ਇਹੀ ਆਪਾਂ ਆਖੀ ਜਾਵਾਂਗੇ ਵੀ ਫਲਾਣਾ ਬੰਦਾ ਵੀ ਤਾਂ ਇਹੋ ਜਿਹੇ ਕਰਮ ਕਰਦਾ, ਉਸ ਨੂੰ ਤਾਂ ਕੁਝ ਹੋਇਆ ਨਹੀਂ, ਫਲਾਣਾ ਬੰਦਾ ਵੀ ਤਾਂ ਚੋਰੀ ਕਰਦਾ ਹੈ, ਠੱਗੀ ਕਰਦਾ ਹੈ, ਬੇਈਮਾਨੀ ਕਰਦਾ ਹੈ, ਦੋ ਨੰਬਰ ਦਾ ਪੈਸਾ ਕਮਾਉਂਦਾ, ਉਸ ਦਾ ਤਾਂ ਕੁਝ ਵਿਗੜਿਆ ਨਹੀਂ, ਉਹ ਤਾਂ ਹੋਰ ਫੁੱਲਦਾ ਜਾਂਦਾ। ਭਾਗਾਂ ਵਾਲੇ, ਦੂਜਿਆਂ ਦੇ ਨਾਲ ਆਪਣੀ ਤੁਲਨਾ ਨਹੀਂ ਕਰਨੀ। ਆਪਾਂ ਤੁਲਨਾ, ਆਪਣੀ ਤੁਲਨਾ ਕੀ ਹੈ? ਆਪਾਂ ਇੱਥੇ ਸੰਸਾਰਿਕ ਤੌਰ 'ਤੇ ਕੋਈ ਪਦੋ ਵ੍ਰਿਤੀ ਦੇ ਲਈ ਥੋੜ੍ਹੀ ਆਏ ਹਾਂ ਕਿ ਕਿਸੇ ਪਦ ਵਾਸਤੇ ਅਸੀਂ ਆਏ ਹਾਂ। ਅਸੀਂ ਸੰਸਾਰ 'ਤੇ ਆਏ ਹਾਂ ਆਪਣੇ ਜੀਵਨ ਨੂੰ ਸਵਾਰਨ ਲਈ, ਆਪਣੇ ਜੀਵਨ ਨੂੰ ਸਾਫ਼ ਸੁਥਰਾ ਰੱਖਣ ਲਈ, ਆਪਣੇ ਜੀਵਨ ਦਾ ਇਹ ਜਿਹੜਾ ਜਨਮ ਮਰਨ ਦਾ ਗੇੜ ਜਿਸ ਵਿੱਚ ਸਾਰੀ ਉਮਰ ਹੀ ਉਲਝਾ ਕੇ ਅਸੀਂ ਲੰਘਾ ਦਿੱਤੀ ਹੈ, ਇਹ ਵੇਲਾ ਮਿਲਿਆ ਹੈ ਉਸ ਰੱਬ ਨੂੰ ਪਾਉਣ ਦਾ, ਉਸ ਰੱਬ ਦੇ ਦੀਦਾਰ ਕਰਨ ਦਾ, ਉਸ ਰੱਬ ਕੋਲ ਜਾਣ ਦਾ, ਉਹ ਅਸਲ ਘਰ ਜਿਸ ਘਰ ਨੂੰ ਅਸੀਂ ਕਈ ਲੱਖ ਜੂਨਾਂ ਭੋਗ ਰਹੇ ਹਾਂ, ਕਿੰਨੇ ਲੱਖ ਜੂਨਾਂ ਤੋਂ ਅਸੀਂ ਭਟਕ ਰਹੇ ਹਾਂ। ਹੁਣ ਮਿਲਿਆ ਮੌਕਾ। ਇਹ ਬਹਿਸ ਵਿੱਚ ਪੈਣ ਦਾ ਮੌਕਾ ਮੈਂ ਸਮਾਂ ਨਹੀਂ, ਇੱਕ ਦੂਜੇ ਦੇ ਨਾਲ ਲੜਨ ਦਾ ਸਮਾਂ ਨਹੀਂ, ਇੱਕ ਦੂਜੇ ਤੋਂ ਘ੍ਰਿਣਾ ਕਰਨ ਦਾ ਸਮਾਂ ਨਹੀਂ। ਇਹ ਸਮਾਂ ਹੈ ਗੁਰਮਤਿ ਦੀ ਵਿਚਾਰ ਕਰਨ ਦਾ, ਇਹ ਸਮਾਂ ਹੈ ਬਾਣੀ ਨਾਲ ਜੁੜਨ ਦਾ, ਇਹ ਸਮਾਂ ਬਾਣੀ ਨੂੰ ਪੜ੍ਹਨ ਦਾ, ਇਹ ਸਮਾਂ ਬਾਣੀ ਨੂੰ ਵਿਚਾਰਨ ਦਾ, ਇਹ ਸਮਾਂ ਹੈ ਆਪਣੇ ਆਪ ਦੀ ਖੋਜ ਕਰਨ ਦਾ, ਇਹ ਸਮਾਂ ਸ਼ਬਦ ਵਿੱਚ ਤਾਰੀ ਲਾ ਕੇ ਆਪਣੀ ਸੁਰਤ ਨੂੰ ਸ਼ਬਦ 'ਤੇ ਸਵਾਰ ਕਰਨ ਦਾ, ਇਹ ਸਮਾਂ ਹੈ।
ਜੇ ਸਮਾਂ ਹੱਥੋਂ ਨਿਕਲ ਗਿਆ, ਫਿਰ ਪਛਤਾਵੇ ਤੋਂ ਸਿਵਾ ਸਾਡੇ ਕੋਲ ਕੁਝ ਨਹੀਂ ਰਹਿ ਜਾਣਾ। ਇਸ ਲਈ ਭਾਗਾਂ ਵਾਲਿਓ, ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ। ਅੱਜ ਮੰਨ ਜਾਵੋ, ਜਾਂ ਜਦੋਂ ਤੁਸੀਂ ਤੁਹਾਡੇ ਤੇ ਇਹੋ ਜਿਹਾ ਸਮਾਂ ਬਣਨਾ ਹੈ, ਤੁਹਾਨੂੰ ਪਛਤਾਵਾ ਹੋਵੇਗਾ, ਉਦੋਂ ਵੀ ਤਾਂ ਆਪਾਂ ਫਿਰ ਮਹਾਰਾਜ ਦੇ ਚਰਨਾਂ ਵਿੱਚ ਗਿੜਗੜਾਵਾਂਗੇ, ਰੋਵਾਂਗੇ। ਇਸ ਤੋਂ ਪਹਿਲਾਂ ਇਹ ਜੇ ਸਾਡੇ ਸਮਝ ਵਿੱਚ ਆ ਜਾਵੇ, ਹੁਣ ਹੀ ਅਸੀਂ ਆਪਣਾ ਜੀਵਨ ਸੰਭਾਲ ਲਈਏ। ਹੋਈਆਂ ਜਿਹੜੀਆਂ ਕਮੀਆਂ ਨੇ, ਜਿਹੜੀਆਂ ਕੁਰਹਿਤਾਂ ਹੋ ਗਈਆਂ ਨੇ, ਜਿਹੜੇ ਮਾੜੇ ਕਰਮ ਸਾਡੇ ਕੋਲ ਹੋ ਗਏ ਨੇ, ਉਹਨਾਂ ਦੀ ਮਾਫੀ ਮੰਗ ਕੇ ਹੁਣ ਤੋਂ, ਅੱਜ ਤੋਂ, ਸਗੋਂ ਇਸ ਸਮੇਂ ਤੋਂ ਹੀ ਇੱਕ ਵਧੀਆ ਜੀਵਨ ਜੀਣ ਦੀ ਇੱਕ ਮਨ ਦੇ ਵਿੱਚ ਇੱਕ ਨਿਸ਼ਚੈ ਧਾਰੀਏ, ਅਸੀਂ ਇਰਾਦਾ ਰੱਖੀਏ ਤੇ ਹੋਣ ਨੂੰ ਸਭ ਕੁਝ ਹੋ ਸਕਦਾ ਹੈ। ਉਹ ਰੱਬ ਦਾ ਨਿਮਖ ਮਾਤਰ ਸਮੇਂ ਜਿੰਨਾ, ਅੱਖ ਚਮਕਣ ਜਿੰਨੇ ਸਮਾਂ ਜੇ ਕਹਿੰਦੇ ਉਹਨੂੰ ਪਰਮੇਸ਼ਰ ਨੂੰ ਯਾਦ ਕਰ ਲੇ, ਜੀਵਨ ਸਵਾਰ। ਇੱਥੇ ਕਲਯੁਗੀ ਭਾਂਡੇ ਵੇਸਨੋ ਸਾਧ, ਉਹਨਾਂ ਦਾ ਜੀਵਨ ਜਿਹੜੇ ਕੁਰਾਹੇ ਪਏ ਹੋਏ ਸੀ, ਮਹਾਰਾਜ ਉਹਨਾਂ ਦਾ ਜੀਵਨ ਸੁਧਾਰ ਦਿੱਤਾ, ਉਹਨਾਂ ਨੂੰ ਚੰਗੇ ਰਾਹ ਪਾ ਦਿੱਤਾ, ਉਹਨਾਂ ਕੋਲੋਂ ਪ੍ਰਚਾਰ ਕਰਾ ਦਿੱਤਾ ਹੈ। ਤੇ ਸਾਡਾ ਰੱਬ ਸਾਡੇ 'ਤੇ ਕਿਰਪਾ ਨਹੀਂ ਕਰੇਗਾ? ਇੰਝ ਕਿਵੇਂ ਹੋ ਸਕਦਾ ਹੈ? ਪਰ ਉਹਦੀ ਕਸੌਟੀ 'ਤੇ ਖਰਾ ਉਤਰਨ ਦੇ ਲਈ ਸਾਨੂੰ ਆਪ ਨੂੰ ਵੀ ਕੁਝ ਮਿਹਨਤ ਕਰਨੀ ਪੈਣੀ ਹੈ। ਜੋ ਸਮਝ ਆ ਜਾਵੇ ਉਸ ਨੂੰ ਜ਼ਿੰਦਗੀ ਵਿੱਚ ਮੰਨਣਾ ਚਾਹੀਦਾ, ਮਨ ਕਰਕੇ ਬਾਣੀ ਨੂੰ ਪੜ੍ਹਨਾ ਚਾਹੀਦਾ ਹੈ, ਵਿਚਾਰਨਾ ਚਾਹੀਦਾ ਅਤੇ ਆਪਣੇ ਕਰਮ ਵਿੱਚ ਲੈ ਕੇ ਆਉਣਾ ਚਾਹੀਦਾ। ਸੋ ਅੱਜ ਦੇ ਇਸ ਪਾਵਨ ਸ਼ਲੋਕ ਦੀ ਵਿਚਾਰ ਕਰਦੇ ਦਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣੇ ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।